ਲੱਗ ਗਿਆ ਵਾ ਝੋਨਾ?
ਲੱਗ ਗਿਆ ਲੱਗ ਗਿਆ, ਥੋੜਾ ਜਿਹਾ ਰਹਿੰਦਾ ਦਸ ਕੁ ਮਰਲੇ ਤੋਂ ਕਹਿਣ ਦੇ ਵੀ ਚਾਹ ਬਣਾ ਦਿਓ।
ਚਲੋ ਬਣਾ ਕੇ ਘਲਾ ਦੋ।
ਆਹ ਉਹ ਕਿੱਥੇ ਆ ਦਵਿੰਦਰ, ਕਿੱਥੇ ਆ?
ਅੰਦਰੇ ਹੀ।
ਭੇਜ ਉਹਨੂੰ, ਕਹਿ ਪੈਸੇ ਲੈ ਕੇ ਆਵੇ, ਦੇਣੀ ਲਵਾਈ।
ਪੈਸੇ ਆਂਦੇ ਆ, ਦੋ ਪੈਸੇ ਪੈਸੇ ਲਿਆਈ ਆ, ਖੁਸ਼ ਹੋ ਕੇ ਪੈਸੇ ਦੋ ਅਗਲਿਆਂ ਨੂੰ।
ਕੋਈ ਨਹੀਂ ਕੋਈ ਨਹੀਂ, ਦੇ ਦਿੰਦੇ ਆ।
ਆਹੋ।
ਰੁਪਈਆ ਕਹਿੰਦਾ ਨੌ ਹਜ਼ਾਰ ਕੱਢ ਕੇ ਲਿਆ ਦੋਵਾਂ ਪੈਲੀਆਂ ਦਾ।
ਦਵਿੰਦਰ।
ਹਾਂਜੀ।
ਭਾਜੀ ਤੇਰੇ ਬਣਾਉਣ ਡੇ ਬਾਹਰ।
ਕਿਉਂ, ਕੀ ਕਹਿਣਾ ਮੈਨੂੰ?
ਝੋਨਾ ਲੱਗ ਗਿਆ ਵਾ ਤੇ ਲਾਵਿਆਂ ਨੂੰ ਜਾਣਾ ਵਾ, ਕਹਿੰਦੇ ਨੌ ਹਜ਼ਾਰ ਰੁਪਈਆ ਲੈ ਕੇ ਬਾਹਰ ਆ ਜਾ।
ਹੱਦ ਹੋਈ ਇਹਨਾਂ ਵਾਲੀ, ਹਾਏ ਝੋਨਾ ਲੱਗ ਗਿਆ ਵਾ ਤੇ ਲਾਵੇ ਨੇ ਜਾਣਾ। ਮੈਨੂੰ ਕਦੇ ਉੱਤੋਂ ਆਉਂਦੇ ਨਾ ਪੈਸੇ, ਕਰਦੀ ਨਾ ਗੱਲ ਹੁਣੇ ਹੀ ਇਹਨਾਂ ਨਾਲ।
ਜਿੰਦਰ।
ਹਾਂਜੀ ਮੰਮੀ।
ਪੁੱਤ ਪੈਸੇ ਲਿਆ ਫੜ ਕੇ ਜਿਹੜੇ ਲਿਆਈ ਆ।
ਪੈਸੇ ਮੈਨੂੰ ਤਾਂ ਕੋਈ ਨਹੀਂ ਤੁਸੀਂ ਰੱਖਣੇ ਦਿੱਤੇ ਪੈਸੇ।
ਉਹ ਰੱਖਣੇ ਨਹੀਂ, ਜਿਹੜੇ ਪਿੰਡੋਂ ਲਿਆਈਆਂ ਆਪਣੇ ਉਹਦੀ ਗੱਲ ਕਰਨ ਦੇ ਆ, ਲਵਾਈ ਦੇਣੀ ਆ।
ਲੈ ਲੈ ਹੋ ਤੇ ਮੈਂ ਆਉਂਦੀ ਆਉਂਦੀ ਉੱਥੇ ਸੁਨਿਆਰੇ ਕੋ ਜਮਾ ਕਰਾਈ ਆ।
ਲਵਾਈ ਵਾਲੇ ਮੰਗਣ ਡਏ ਆ।
ਤੇ ਦੱਸ ਮੇਰੇ ਮੇਰੇ ਕੋਲ ਲੈਣੇ ਲਵਾਈ ਵਾਲੇ ਮੰਗਣ ਡਏ ਆ? ਮੈਂ ਤੇ ਆਉਂਦੀ ਆਉਂਦੀ ਸੁਨਿਆਰੇ ਕੋ ਜਮਾ ਕਰਾ ਕੇ ਆਈ ਆ ਵੀ ਕੜਾ ਜਿਹੜਾ ਮੇਰੀ ਮਾਂ ਨੇ ਖਾਦਾ ਵਾ ਤੇ ਉਹ ਹੌਲੀ ਹੌਲੀ ਮੈਂ ਬਣਾ ਕੇ ਤੇ ਤੁਹਾਡੇ ਹੱਥ ਤੇ ਰੱਖ ਦੂੰਗੀ। ਹੋਰ ਮੈਂ ਮਾਂ ਕੋ ਪੈਸੇ ਲਿਆ ਲਿਆ ਘਰ 'ਚ ਵਰਤੀ ਜਾਵਾਂ ਤੇ ਮੀਣਿਆਂ ਜੋਗੀ ਵੀ ਰਹਿ ਜਾ, ਇਹ ਤੇ ਨਹੀਂ ਮੈਂ ਹੋਣ ਦੇਣਾ।
ਨਹੀਂ ਗੱਲ ਸੁਣ, ਜੇ ਸਾਂਝੇ ਘਰ 'ਚ ਪੈਸੇ ਉਹ ਲਵਾਈ ਦਿੱਤੀ ਜਾਊਗੀ ਤੇ ਕੁਛ ਵਿਗੜ ਜਾਣਾ। ਗਈ ਵੀ ਤੂੰ ਇਸੇ ਕਰਕੇ ਹੀ।
ਪੁੱਤ ਤੂੰ ਗਈ ਵੀ ਮੈਂ ਲਵਾਈ ਦੇ ਦੂੰਗੀ, ਪੈਸੇ ਲਿਆਵਾਂ, ਬੜੀ ਤੂੰ ਦੁੱਬ ਚੁੱਕ ਕੇ ਗਈ ਹਾਂ।
ਅੱਛਾ, ਮੈਂ ਤੁਹਾਨੂੰ ਦਸ ਦਸ ਲਿਆ ਹਜ਼ਾਰ ਲਿਆ ਕੇ ਤੇ ਮੰਮੀ ਆਪਣੀ ਕੋ ਤੇ ਤੁਹਾਨੂੰ ਘਰ ਵਰਤਣ ਨੂੰ ਦੇਈ ਜਾਵਾਂ। ਮੇਰੇ ਮੂੰਹ ਤੇ ਸ਼ਦੈਣ ਲਿਖਿਆ, ਮੈਂ ਕੜਾ ਨਹੀਂ ਬਣਾਉਣਾ।
ਦਾ ਸੁਣ ਲੈ ਗੱਲ, ਆਹ ਜੋ ਗੱਲ।
ਭਰਾਵਾ ਕੀ ਕਰੀਏ ਇਹਨੇ ਤਾਂ ਸਾਨੂੰ।
ਕੀ ਇਹਨੇ ਸਾਨੂੰ ਕਿਉਂ? ਮੈਂ ਆਪਣੇ ਮੁੰਡੇ ਦਾ ਅ, ਅ, ਕੜਾ ਚਲੋ ਜਿੱਦਾਂ ਮਰਜ਼ੀ ਭੈਣ ਨੇ ਪਾਇਆ ਵਾ, ਬਣਾ ਕੇ ਲਿਆ ਕੇ ਤੁਹਾਡੇ ਹੱਥ ਤੇ ਰੱਖ ਦੂੰਗੀ ਤੇ ਮਿਹਣੇ ਤੋਂ ਬਾਜੂਗੀ। ਉਥੋਂ ਲਿਆ ਲਿਆ ਪੈਸੇ ਵਰਤੀ ਜਾਊਂ ਇੱਥੇ ਤਾਂ ਮੁੜ ਕੇ ਮਿਹਣੇ ਥੱਲੇ ਰਵਾ ਵੀ ਹਾਂ ਕੜਾ ਖਾ ਗਈ ਤੇਰੀ ਮਾਂ। ਮਿਹਣੇ ਤਾਂ ਤੁਸੀਂ ਉਹਨੂੰ ਹੀ ਮਾਰਨੇ ਆ। ਮੈਂ
ਚੱਲ ਏਦਾਂ ਕਰ, ਦੇ ਦੇ ਭਾਵੇਂ ਹਜ਼ਾਰੇ ਦੇ ਦੇ।
ਹਾਂ।
ਇਹਨੂੰ ਦਸ ਹਜ਼ਾਰ ਲਿਆ ਕੇ ਤੇ ਦੇ ਦਿਓ।
ਉਹ ਮੈਂ ਦੇ ਦੂੰਗਾ, ਪਹਿਲਾਂ ਲਵਾਈ ਤੇ ਦਈਏ ਜਿਹੜੇ ਬਾਹਰ ਖੜੇ ਆ।
ਮੈਂ ਤਾਂ ਸੁਨਿਆਰੇ ਦੇ ਜਮਾ ਕਰਾਈ ਆ, ਦੱਸਣ ਤੇ ਡਈ ਆ, ਹੁਣ ਕੱਲੇ ਕੱਲੇ ਨੂੰ ਲਿਖ ਲਿਖ ਕੇ ਦਵਾਂ? ਹੱਦ ਹੋਈ ਤੁਹਾਡੇ ਵਾਲੀ। ਮੈਂ ਤਾਂ ਕੜਾ ਬਣਾਉਣਾ ਵਾ, ਦੇ ਦੇ ਤੁਹਾਨੂੰ ਪੈਸੇ।
ਇਹਨੇ ਨਹੀਂ ਮੰਨਣਾ।
ਲੈ ਲਓ ਹੁਣ ਲਵਾਈ। ਮੈਨੂੰ ਹੁਣ ਸਮਝ ਨਹੀਂ ਆਉਂਦੀ ਹੁਣ ਮੈਂ ਕਰਾਂ ਕੀ। ਤੁਸੀਂ ਤੇ ਬੜੀਆਂ ਉਛਲ ਉਛਲ ਕਹਿੰਦੇ ਅਸੀਂ ਲੈ ਆਈਓ ਦਸ ਹਜ਼ਾਰ ਰੁਪਈਆ, ਲਵਾਈ ਜੋਗਾ ਹੋ ਗਿਆ, ਤੇ ਮੈਂ ਬਾਹਰ ਬੰਦੇ ਖੜੇ ਕਰਕੇ ਆ ਗਿਆ।
ਵੇ ਸਾਨੂੰ ਤੇ ਬਹਾਨਾ ਲਾ ਕੇ ਚੱਲ ਗਈ, ਅਸੀਂ ਕਿਹਾ ਵੀ ਸ਼ਾਇਦ ਖਰੇ ਲੈ ਆਊਗੀ ਪੈਸੇ।
ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਜੇ ਲੈ ਵੀ ਆਊਗੀ ਤੇ ਤੁਹਾਨੂੰ ਦੇਣੇ ਆ ਉਹਨੇ, ਪਰ ਮੰਮੀ ਤੇ ਕਹਿੰਦੇ ਸੀ ਨਾ ਲਵਾਈਆਂ ਵੀ ਦਿੱਤੀਆਂ ਜਾਣੀਆਂ, ਆ ਵੀ ਹੋ ਜਾਣਾ, ਉਹ ਵੀ ਹੋ ਜਾਣਾ।
ਉਹ ਬਹਾਨਾ
ਮੈਨੂੰ ਕਹਿੰਦੀ ਮੰਮੀ ਮੈਂ ਪੈਸੇ ਲੈ ਕੇ ਆਈ ਜਾਣ, ਛੇਤੀ ਆ ਜਾਣਾ, ਮੈਂ ਰਾਤ ਨਾ ਰਹੀ।
ਲੈ ਲਓ ਫਿਰ।
ਆਂਦੀ ਨਹੀਂ ਮੈਂ ਆ ਜਾਣਾ ਵਾ।
ਥੁੱਕ ਲਾ ਕੇ ਗਿਣਿਓ ਹੁਣ।
ਓਏ ਉਹ ਕਿਸੇ ਦਾ ਲਓ ਲਿਹਾਜ਼ ਨਹੀਂ ਜਾਣਦੀ। ਮੈਨੂੰ ਤਾਂ ਉਦਾਂ ਹੀ ਉਮੀਦ ਨਹੀਂ ਇੱਥੇ, ਤੇ ਤੁਸੀਂ ਕਹੀ ਜਾਂਦੇ ਅਸੀਂ ਕੋਈ ਗੱਲ ਨਹੀਂ ਉਹਨੇ ਲੈਣ ਦੇ ਹੋਏ ਨਾ ਕੰਮ ਸ਼ਾਹ ਹੋ ਜੇ।
ਜੋਬਨ ਨਾਲ ਗੱਲ ਕਰਿਓ ਹਾਂ।
ਉਹ ਜੋ ਬੰਦੇ ਸਿਰਿਓਂ ਹੀ ਹੈ ਨਹੀਂ, ਜੇ ਉਹ ਬੰਦਾ ਹੋਵੇ ਤੇ ਗੱਲ ਕਰਾਂ ਨਾ ਉਹਦੇ ਨਾਲ।
ਚੱਲ ਕੋਈ ਗੱਲ ਨਹੀਂ, ਉਹਨਾਂ ਦੇ ਨਾਲ ਇੱਕ ਦੋ ਦਿਨ ਦਾ ਕਰਾਰ ਕਰ ਲਿਓ।
ਹੁਣ ਕਰ ਕਤਰ ਆਪਣੇ ਕੋਲੋਂ ਹੀ, ਹੁਣ ਕਿੱਥੋਂ ਦੇਣੇ, ਲੜਾਈ ਕਰਨੀ ਉਹ।
ਚਲੋ ਮੈਂ ਆਪੇ ਕਰ ਲੂੰਗਾ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ।
ਆਹੋ
ਲੈ ਭੈਣ ਆ ਗਈ ਜੇ। ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਧੀ ਆ ਗਈ ਆ।
ਹੋਰ
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਕਿੱਦਾਂ ਪਿੰਦਰ ਸਿੰਘ?
ਵਧੀਆ ਵਧੀਆ, ਆ ਜਾਓ, ਬਹਿ ਜਾਓ
ਲੈ
ਸਤਿ ਸ੍ਰੀ ਅਕਾਲ ਵੀ।
ਆਹ ਤੇ ਵਧੀਆ, ਆਹ ਤੇ ਵਧੀਆ ਆ ਗਈਆਂ ਤੇ ਠੀਕ ਠਾਕ ਜੀ।
ਮੰਮੀ ਸਵੇਰੇ ਹੀ ਯਾਦ ਕਰਨ ਡਏ ਸੀ ਅਜੇ।
ਬਹਿ ਜਾ।
ਅੱਛਾ।
ਬਹਿ ਜਾਓ।
ਹੋਰ ਸੁਣਾਓ, ਕਾਸ਼ ਦਾ ਆਇਆ ਫੋਨ?
ਹਾਂਜੀ, ਆਇਆ ਕਾਸ਼ ਦਾ ਫੋਨ। ਤੁਹਾਨੂੰ ਨੀ ਕੀਤਾ?
ਠੀਕ ਠਾਕ ਆ?
ਹਾਂਜੀ, ਕਹਿਣ ਡਿਆ ਸੀ ਕਰਨਾ ਤੁਹਾਨੂੰ ਵੀ ਫੋਨ।
ਮੈਂ ਪਾਣੀ ਲਿਆਵਾਂ।
ਸਾਨੂੰ ਤੇ ਕਰਦਾ ਜੁੰਮੇ ਜੁੰਮੇ ਵਾਲੇ ਦਿਨ।
ਅੱਛਾ।
ਠੀਕ ਠਾਕ ਗਿਆ ਸੀ ਕੰਮ ਤੇ?
ਹਾਂਜੀ, ਗਿਆ ਸੀ। ਹੋਰ ਸੁਣਾਓ, ਸਿਹਤ ਠੀਕ ਆ?
ਚਲੋ ਸਿੱਧਾ ਠੀਕ ਹੀ ਆ।
ਹੋਰ ਫਿਰ ਕਦੋਂ ਆ ਰਿਹਾ ਭਣੇਵਾਂ ਸਾਡਾ?
ਆ ਜਾਣਾ ਵਾ ਕਿ ਹੁਣ ਬਸ ਪੱਕਾ ਹੋ ਗਿਆ ਵਾ ਤੇ ਹੁਣ ਜਦੋਂ ਮਰਜ਼ੀ ਆ ਜਾ ਸਕਦਾ।
ਉਹਨੂੰ ਕਿਹਾ ਮਾਰ ਜਾ ਚੱਕਰ, ਮੰਗਣੀ ਮੁੰਗਣੀ ਕਰਾ ਜਾ।
ਤਾਈਓ ਆਈ ਆ ਤੁਹਾਡੇ ਵੱਲ।
ਅੱਛਾ ਅੱਛਾ,
ਮੈਂ ਮਾਮਿਆਂ ਦਾ ਜ਼ੋਰ ਵੇਖੀਏ ਕਿੰਨਾ ਕਿੰਨਾ ਚ ਵਾ।
ਲਓ ਮਾਮਿਆਂ ਜ਼ੋਰ ਲਾ, ਮਾਮਿਆਂ ਜ਼ੋਰ ਲਾ ਹੀ ਦੇਣਾ ਵਾ, ਮੁੰਡਾ ਆਉਣ ਦੋ ਤੁਸੀਂ।
ਹੋਰ ਕਿਉਂ ਬੀਜੀ? ਲਾਉਣੇ ਆ ਮਾਮੇ ਜ਼ੋਰ ਕੇ। ਆਹੋ, ਨਹੀਂ ਉਹ ਤੇ ਠੀਕ, ਮੁੰਡਾ ਤੇ ਚੱਲ ਆ ਹੀ ਜਾਣਾ ਜਦੋਂ ਸੱਦਣਾ ਵਾ। ਤੇ ਮੈਂ ਕਿਹਾ ਨਾਨਕਿਆਂ ਦਾ ਵੇਖ ਲਈਏ ਜ਼ੋਰ।
ਆ ਵੇਖਣਾ ਚਾਹੀਦਾ ਵਾ ਕਿ ਇਹੋ ਤੇ ਮੌਕਾ ਹੁੰਦਾ ਵਾ ਨਾਲੇ।
ਆਹੋ, ਇੱਕ ਕੈਂਠਾ, ਇੱਕ ਕੜਾ।
ਲੈ
ਆਹੋ।
ਵੇਖ ਲਾ, ਵੇਖ ਲਾ ਭੈਣ ਦੀ ਜ਼ਬਾਨ।
ਦੋ ਭਰਾ ਇੰਨਾ ਕਿਤੇ ਚਾਹੀਦਾ ਹੀ ਆ ਭੈਣ।
ਹੂੰ।
ਕੋਈ ਗੱਲ ਨਹੀਂ,
ਚਲੋ ਉਹ ਤਾਂ
ਸਾਡੀਆਂ ਕਿਹੜੀਆਂ ਦਸ ਭੈਣਾਂ, ਇੱਕ ਤੇ ਭੈਣ ਵਾ, ਤੇ ਜੋ ਹੋਊ ਕਰਾਂਗੇ।
ਹਾਂ,
ਆਹੋ ਗੇ।
ਕਰੋ ਰੀਝਾਂ ਪੂਰੀਆਂ ਕੇ।
ਆਹ
ਉਹਦਾ ਸਹੀ ਕਹਿਣ ਡਏ ਆ ਭੈਣ, ਦੋ ਤਿੰਨ ਸਾਲ ਹੋ ਗਏ ਆ। ਕਾਸ਼ ਨੂੰ ਕਹਿ ਮਿਲ ਗਿਲ ਜਾ ਇੱਕ ਵਾਰੀ।
ਨਹੀਂ, ਆ ਜਾਣਾ ਵਾ ਹੁਣ।
ਆਉਣਾ ਵਾ
ਹਾਂ, ਆਉਣਾ ਵਾ, ਤਾਂ ਹੀ ਮੈਂ ਆਈ ਤੁਹਾਡੇ ਵੱਲ।
ਸੱਚੀ?
ਹੋਰ ਕਿੰਨੇ ਦਿਨਾਂ ਦੀ ਆਉਣ ਆਉਣ ਕਰਨ ਡਈ ਸੀ।
ਚਲੋ ਅੱਛਾ,
ਤੇ ਮੈਂ ਚੱਲ ਅੱਜ ਟਾਈਮ ਕੱਢ ਹੀ ਲਿਆ। ਮੈਂ ਕਿਹਾ ਚੱਲ ਮੈਂ ਹੋ ਕੇ ਆਉਂਦੀ, ਏਦਾਂ ਦੇ ਟਾਈਮ ਹੀ ਨਹੀਂ ਲੱਗਦੇ ਘਰਾਂ ਚੋਂ।
ਵਧੀਆ ਕੀਤਾ ਕਿ ਮੰਮੀ ਵੀ ਯਾਦ ਕਰਨ ਡਏ ਸੀ।
ਹੂੰ, ਮੈਂ ਕੋਈ ਨਾ ਕੋਈ ਸਲਾਹ ਕਰਕੇ ਆਵਾਂ।
ਭੈਣ ਸਤਿ ਸ਼੍ਰੀ ਅਕਾਲ।
ਕਾਹਦੀ ਸਲਾਹ ਕਰਨੀ ਆ?
ਹੋਰ?
ਹੋਰ ਠੀਕ ਠਾਕ?
ਹਾਂ, ਠੀਕ ਆ।
ਹੋਰ ਕਿੱਦਾਂ ਆਉਣੇ ਹੋਏ?
ਏਦਾਂ ਹੀ ਬਸ, ਜਿੰਨੀ ਕੁ ਤੂੰ ਆਈ ਸੀ ਓਨੀ ਕੁ ਹੁਣ ਮੈਂ ਵੀ ਬਹਿ ਕੇ ਚੱਲ ਚੱਲੀ ਆ।
ਅੱਛਾ ਹਾਂ, ਨਹੀਂ ਨਹੀਂ ਬਹਿਣਾ ਕਿਉਂ, ਰਾਤ ਰਹੋ।
ਹੂੰ।
ਹੋਰ ਆਉਂਦਾ ਕਾਸ਼ ਦਾ ਫੋਨ?
ਹਾਂ, ਆਉਂਦਾ ਵਾ।
ਅੱਛਾ।
ਮੈਂ ਆਈ ਸੀ ਤੁਹਾਡੇ ਵੱਲ, ਚੱਲ ਤੂੰ ਵੀ ਆ ਗਈ। ਜੋਬਨ ਕਿੱਥੇ ਆ?
ਉਹ ਬੰਬੀ ਤੇ ਗਏ।
ਨਹੀਂ, ਜਦੋਂ ਆਵਾਂ ਨੂੰ ਬੰਬੀ ਤੇ ਤੋਰ ਛੱਡਦਾ, ਤੂੰ ਵੀ ਬੰਬੀ ਚੱਲ ਜਿਆ ਕਰ ਕਿਸੇ ਵੇਲੇ।
ਅਜੇ ਆਣ ਕੇ ਬੈਠੇ ਹੀ ਆ, ਹੁਣੇ ਹੀ ਆਏ ਅਜੇ।
ਉੱਥੋਂ ਆਇਆ ਜੇ ਮੈਂ, ਹਜੇ ਚਾਹ ਬਣਦੀ ਲਾ, ਚਾਹ ਖਾਣੀ ਆ।
ਅੱਛਾ।
ਹਾਂ
ਮੈਂ ਕਹਿਣ ਡਈ ਵੀ ਕਾਸ਼ ਨੇ ਆਉਣਾ ਵਾ ਤੇ ਦਾਦੀ ਉਹਦੀ ਝੂਰਦੀ ਰਹਿੰਦੀ ਆ ਵੀ ਮੇਰੇ ਜੀਂਦਿਆਂ ਜੀਂਦਿਆਂ ਕਾਸ਼ ਨੂੰ ਵਿਆਹ ਕਰ, ਉਹਦਾ ਕੋਈ ਵੇਖਾਂ, ਉਹਦਾ ਖੁਸ਼ੀ ਵੇਖਾਂ ਉਹਦੀ ਕਾਸ਼ ਦੀ।
ਲੈ ਆਪਾਂ ਤੇ ਮਜ਼ਾਕ ਕਰਨ ਡੇ, ਭੈਣ ਦਾ ਤਾਂ ਸੱਚੀ ਇਰਾਦਾ ਵਾ।
ਤੇ ਕਿਉਂ ਮਜ਼ਾਕ ਹੈ?
ਆ ਲੈ ਫਿਰ ਮਜ਼ਾ ਵੱਜ ਗਿਆ ਜੇ।
ਨਹੀਂ ਵਧੀਆ ਗੱਲ ਵਾ, ਚਲੋ।
ਹਾਂ, ਤੇ ਮੈਂ ਕਿਹਾ ਵੀ ਚੱਲ ਮੈਂ ਸਲਾਹ ਮਸ਼ਵਰਾ ਕਰਕੇ ਆਉਂਦੀ, ਮਾਪਿਆਂ ਤੇ ਆਸ ਹੁੰਦੀ ਆ।
ਹਾਂਜੀ
ਸਲਾਹ ਮਸ਼ਵਰਾ ਤੇ ਹੁਣ ਮੇਰਾ ਤੁਹਾਡੇ ਨਾਲ ਹੀ ਆ, ਮੇਰੀ ਕਿਹੜੀ ਨਨਾਣ ਵਾ, ਤੇ ਨਾਲੇ ਕਾਸ਼ ਦਾ ਕਿਹੜਾ ਪਿਓ ਵਾ ਜਿਹੜਾ ਵੀ ਸਲਾਹ ਕਰਨੀ ਸੀ ਅਸੀਂ ਬਹਿ ਕੇ ਚੌਗੜੇ ਨੇ।
ਇਹ ਤਾਂ ਹੈ ਵਾ ਭੈਣ, ਚਲੋ ਮਾਪਿਆਂ ਪੇਕਿਆਂ ਨਾਲ ਹੀ ਹੁੰਦੀਆਂ।
ਤੇ ਹੁਣ ਤੁਹਾਡੇ ਵੱਲ ਵੀ ਵੇਖਣਾ ਪੈਣਾ ਵਾ ਵੀ ਹੱਥ ਸੌਖੇ ਦੀ ਕਿੱਦਾਂ ਵਾ, ਸੌ ਹਿਸਾਬ ਕਿਤਾਬ ਆ, ਲਾਉਣਾ ਹੀ ਪੈਂਦਾ ਵਾ ਭੈਣ ਭਰਾ ਦਾ।
ਹਾਂ
ਉਹ ਕੋਈ ਗੱਲ ਨਹੀਂ ਭੈਣ, ਤੂੰ ਚਿੰਤਾ ਨਾ ਕਰ।
ਸੌਖਾ ਹੋਵੇ ਚਾਹੇ ਨਾ ਹੋਵੇ, ਕਰਨਾ ਹੀ ਪੈਣਾ ਇਹਨਾਂ ਨੂੰ।
ਤੇ ਬੀਜੀ ਮੈਨੂੰ ਤਾਂ ਫਿਕਰ ਹੈ ਵਾ ਨਾ, ਮੈਨੂੰ ਤਾਂ ਖਿਆਲ ਵਾ ਨਾ ਇਹਨਾਂ ਦਾ।
ਭੈਣਾਂ ਦੇ ਘਰ ਜਾਣਾ ਹੀ ਪੈਣਾ ਇਹਨਾਂ ਨੂੰ, ਭਾਵੇਂ ਜਿੱਦਾਂ ਮਰਜ਼ੀ ਜਾਣ।
ਮੈਂ ਕਰਜ਼ਾ ਚੁੱਕਣ।
ਆਹੋ ਕੋਈ ਗੱਲ ਨਹੀਂ, ਕਰ ਲਾਂਗੇ ਜਿੱਦਾਂ ਹੋਊਗਾ।
ਅੱਛਾ, ਵਿਆਹ ਰੱਖਤਾ ਵਾ ਕਿ ਕਿੱਦਾਂ ਵਾ, ਤੇ ਸਲਾਹ ਹੀ ਆ ਜੇ?
ਨਹੀਂ ਵਿਚੋਲਣ ਬਣ, ਹਾਂ ਆਉਣਾ ਵਾ ਆਕਾਸ਼ ਨੇ, ਵਿਚੋਲਣ ਬਣ ਜਾ ਤੂੰ ਹੀ।
ਲੈ ਵਿਚੋਲਣ ਬਣ ਜਾਂਦੇ, ਇਹ ਕਿਹੜੀ ਗੱਲ। ਅੱਛਾ
ਨਹੀਂ ਜੀ ਪਿਆਰੀਆਂ ਤੇਰਾ ਨਾ ਬੀਬੀ ਘਰ ਜੇ ਤੂੰ ਤੇ ਸੂਫੀ ਬੜੀ ਆ।
ਲੈ, ਮੇਰੇ ਤੇ ਤਵਾ ਜ਼ਰੂਰ ਲਾਉਣਾ ਇਹਨਾਂ ਨੇ। ਤੇ ਗੱਲ ਕਿਸੇ ਪਾਸੇ ਚੱਲਣ ਡਈ, ਮੈਨੂੰ ਜੀ ਭੈਣੀ ਦੱਸਤਾ।
ਬੀਜੀ।
ਉਹ ਤੇ ਗੱਲ ਠੀਕ ਆ ਭੈਣ, ਕੋਈ ਗੱਲ ਨਹੀਂ, ਉਹ ਤੇ ਸਾਨੂੰ ਕਰਨਾ ਪੈਣਾ ਜੋ ਕਰਨਾ, ਪਰ ਹੁਣ ਥੋੜ੍ਹਾ ਜਿਹਾ ਹੱਥ ਵਾ ਟਾਈਟ।
ਹੂੰ
ਹੈਂ, ਤੇ ਕੋਈ ਗੱਲ ਨਹੀਂ, ਆਕਾਸ਼ ਨੂੰ ਆਉਣ ਦਿਓ, ਐਰਕਾਂ ਮੰਗਣੀ ਮੁੰਗਣੀ ਕਰ ਲੈਂਦੇ ਆ ਤੇ ਅਗਲੀ ਵਾਰ ਨੂੰ ਵਿਆਹ ਕਰ ਲਾਂਗੇ।
ਅੱਛਾ। ਹਾਂਜੀ। ਹੂੰ
ਇਹ ਵੀ ਗੱਲ ਠੀਕ ਆ ਭੈਣ, ਖੁੱਲਾ ਖਰਚਾ ਕੋਲ ਹੋਵੇ ਨਾ ਤੇ ਵਿਆਹ ਵੇਖਣ ਦਾ ਤੇ ਵਿਆਹ ਕਰਨ ਦਾ ਵੱਖਰਾ ਹੀ ਮਜ਼ਾ ਹੁੰਦਾ ਵਾ,
ਮਜ਼ਾ ਵੀ ਆ। ਆ
ਉਹ ਤਾਂ ਫਿਰ ਹੈ ਹੀ ਏਦਾਂ ਹੀ ਆ ਨਾ।
ਹਨਾ।
ਹੂੰ
ਬਾਕੀ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
ਪੁੱਤ ਜਿੱਦਾਂ ਇਹਨਾਂ ਦੀ ਸਲਾਹ ਨਾਲ ਚੱਲੇਗੀ ਚੰਗੀ ਰਹੇਗੀ।
ਨਹੀਂ ਨਹੀਂ, ਸਲਾਹ ਤੁਹਾਡੀ ਸੱਸ ਦੀ ਵੀ ਜ਼ਿਆਦਾ ਜ਼ਰੂਰੀ ਆ।
ਬਿਲਕੁਲ ਬਿਲਕੁਲ।
ਜੇ ਉਹਦਾ ਐਰਕਾਂ ਦੇ ਗੇੜੇ ਜ਼ਿਆਦਾ ਮਰਜ਼ੀ ਹੋਊਗੀ ਨਾ ਵੀ ਮੇਰੇ ਹੁੰਦਿਆਂ ਹੁੰਦਿਆਂ ਕਰ ਦੋ, ਚਲੋ ਰੱਬ ਉਹਦੀਆਂ ਵੱਡੀ ਵੱਡੀ ਉਮਰ ਕਰੇ, ਪਰ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ। ਤੇ ਕੋਈ ਗੱਲ ਨਹੀਂ, ਵੇਖ ਲਿਓ ਫਿਰ ਦੱਸ ਦਿਓ ਜੋ ਵੀ ਸਲਾਹ ਹੋਊਗੀ।
ਫਿਰ ਮਰਜ਼ੀ ਨੇ ਅੱਕ ਚੱਬਿਆ ਉਹ ਵਾਲੀ ਗੱਲ, ਫਿਰ ਚੁੱਕ ਚੁੱਕ ਚੁਕਾ ਲਾਂਗੇ ਪੈਸੇ, ਹੋਰ ਕੀ ਹੋਊਗਾ।
ਹਾਂ ਫਿਰ ਚੁੱਕਣੇ ਪੈਣੇ ਆ।
ਨਹੀਂ ਨਹੀਂ, ਇੰਨੇ ਵੀ ਨਹੀਂ ਮੈਂ ਆਪਣੀ ਭੈਣ ਭਰਾਵਾਂ ਨੂੰ ਔਖਿਆ ਕਰਨਾ, ਕੋਈ ਨਹੀਂ, ਉਹ ਤੇ ਹੱਸਣ ਡਏ ਸੀ।
ਹਾਂ ਨਹੀਂ ਨਹੀਂ ਹਾਂ
ਚਲੋ ਕੋਈ ਗੱਲ ਨਹੀਂ, ਭੈਣ ਭਰਾ ਇੱਕ ਦੂਜੇ ਦੇ ਸਾਥ ਦੇਣ ਵਾਸਤੇ ਹੀ ਹੁੰਦੇ ਆ।
ਹਾਂ
ਹਾਂ
ਇਹੋ ਜਿਹੇ ਟਾਈਮ ਤੇ ਨਹੀਂ ਦੇਣਾ ਤੇ ਕਦੋਂ ਦੇਣਾ?
ਬਿਲਕੁਲ ਬਿਲਕੁਲ।
ਆਹੋ, ਨਹੀਂ ਇਹ ਤੇ ਹੈ। ਨਾਲੇ ਬੀਜੀ ਥਾਂ ਤੇ ਤੁਹਾਡੇ ਕੋਲ ਲਿਆ ਨਹੀਂ ਗਿਆ ਉੱਥੋਂ ਅੱਡੇ ਲਾਗੋਂ,
ਤੇ ਤੂੰ ਆਪ ਸਿਆਣੀ ਆ, ਫਿਰ ਵੀਰਾਂ ਦੇ ਹੱਥ ਟੈਟ ਵਾ ਤੇ ਲੈਣ ਕਿੱਦਾਂ?
ਤੇ ਫਿਰ ਹੁਣ ਮੈਂ ਕਿਹਾ ਪੈਸੇ ਮੋੜ ਹੀ ਦਿੰਦੇ ਫਿਰ, ਪੰਜਾਹ ਹਜ਼ਾਰ ਰੁਪਈਆ ਸੀ ਜਿਹੜਾ।
ਉਹ ਵਿੱਚ
ਪੁੱਤ ਹੁਣ ਕਿੱਦਾਂ ਮੁੜਨਾ ਉਹ?
ਕਿਉਂ ਮੋੜਿਆ ਨੀ ਤੁਸੀਂ? ਆ ਹਾਏ, ਕਿੱਥੇ ਆ ਫਿਰ ਪੈਸੇ? ਖਾ ਤੇ ਨਹੀਂ ਗਏ?
ਖਾ ਕੇ ਗਏ ਰੱਖੇ ਆ।
ਅੱਛਾ, ਜੇ ਰੱਖੇ ਆ ਤੇ ਹੁਣ ਤੇ ਝੋਨੇ ਦੀ ਲਵਾਈ ਨੂੰ ਰੋਣ ਡਏ ਸੀ ਵੀ ਬਾਹਰ ਬੰਦੇ ਖੜੇ ਕਰਕੇ ਆਏ ਚਾਹੀਦੇ ਆ ਤੇ ਦੋ। ਹਾਂ, ਦੂਜੇ ਦੀ ਜੇਬ 'ਚ ਤੁਹਾਨੂੰ ਪਤਾ ਵੀ ਹੱਥ ਪਾ ਕੇ ਛੇਤੀ ਨਾ ਪੈਸੇ ਕੱਢ ਲਈਏ। ਉਹ ਪੰਜਾਹ ਹਜ਼ਾਰ ਨੂਲੀ ਲਾਉਣੀ ਆ ਜਿਹੜਾ ਰੱਖਿਆ ਉੱਥੇ, ਉਹ ਚੋਂ ਦੋ ਲਵਾਈਆਂ
ਓਏ ਉਹ ਕਿਸੇ ਦੀ ਅਮਾਨਤ ਵਾ, ਉਹਨਾਂ ਨੂੰ ਵਾਪਸ ਨਹੀਂ ਕਰਨੇ।
ਤੇ ਕਿਤੇ ਵਿੱਚ ਦਸ ਵਰਤਿਆ ਜਾਊ ਤੇ ਕੋਈ ਕਿਤੇ ਨੇਰ ਆ ਗਿਆ। ਮੈਂ ਤੇ ਨਹੀਂ ਵਰਤੇ, ਮੇਰੀਆਂ ਤੇ ਬਾਹਾਂ ਖੜੀਆਂ ਈ ਓ। ਇਹਨਾਂ ਕੋ ਵਰਤੇ ਵੀ ਗਏ ਹੋਣਗੇ ਤੇ ਮੈਂ ਕੋਈ ਹਿੱਸਾ ਨਹੀਂ ਪਾਉਣਾ।
ਤੂੰ ਘਰ 'ਚ ਨਹੀਂ ਆ?
ਮੈਂ ਤੇ ਉਦੋਂ ਇਹਨਾਂ ਹੱਥ ਤੇ ਰੱਖਤੇ ਸੀ।
ਤੂੰ ਘਰ 'ਚ ਨਹੀਂ ਆ?
ਹੈ ਤੇ ਮੈਂ ਘਰ ਚੋਂ ਹਾਂ, ਜਦੋਂ ਮੇਰੀ ਲੋੜ ਹੀ ਨਹੀਂ ਪੂਰੀ ਕਿਸੇ ਨੇ ਕੀਤੀ, ਪੰਜਾਹ ਹਜ਼ਾਰ ਨਾਲ ਮੈਂ ਥਾਂ ਖਰੀਦ ਲੈਣਾ ਸੀ ਕਿਤੇ।
ਹਾਂ,
ਸੁਣ ਮੇਰੀ, ਤੂੰ ਘਰ ਚ ਖਾਂਦੀ ਨੀ, ਤੂੰ ਘਰ ਚ ਪਾਉਂਦੀ ਨੀ।
ਚਲੋ ਕੋਈ ਗੱਲ ਨਹੀਂ, ਜਾ ਚਾਹ ਬਣਾ।
ਨਹੀਂ ਇੱਕ ਮਿੰਟ, ਲੋੜ ਤੇਰੀ ਕੀ ਨਹੀਂ ਪੂਰੀ ਕੀਤੀ? ਆ ਭੈਣ ਨੇ ਪੰਜਾਹ ਹਜ਼ਾਰ ਦਿੱਤਾ ਕੜਾ ਤੇ ਤੂੰ ਆਪ ਆਪਣੀ ਮਾਂ ਨੂੰ ਜਾ ਕੇ ਦੇ ਕੇ ਆਈ ਹੈ, ਤੇ ਸਾਡਾ ਕੀ ਕਸੂਰ ਇਹ 'ਚ?
ਹਾਂ, ਇਹੋ ਤੇ ਇਹੋ ਤੇ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੀ ਹਾਂ ਵੀ ਅੱਜ ਤੁਹਾਨੂੰ ਮੈਂ ਦੱਸ ਦੇਤਾ ਤੇ ਕੱਲ ਨੂੰ ਰਹਿਣਾ ਮਿਹਣੇ ਜੋਗੀ, ਮੇਰੇ ਮਾਂ ਨੂੰ ਮਿਹਣੇ ਮਾਰੋਗੇ ਤੁਸੀਂ।
ਚੱਲ ਜਾ ਚਾਹ ਰੱਖ ਭੈਣ ਲਈ, ਚਾਹ ਰੱਖ, ਆ ਭਾਂਡੇ ਲੈ ਜਾ।
ਆਹੋ, ਪਖੰਡ ਕਰਦੀ ਮਾਤਾ ਵੀ ਸਾਂਭ ਕੇ ਰੱਖਿਆ। ਦੋ ਲਵਾਈਆਂ।
ਗੁੱਸਾ ਨਾ ਕਰਿਆ ਕਰ।
ਉਹ ਗੁੱਸਾ ਕਿਉਂ ਨਾ ਕਰਿਆ ਕਰਾਂ, ਸਾਰੇ ਘਰ ਚੱਟੇ ਵੱਟੇ ਚਾਟੀ ਦੇ।
ਬਸ ਇਹਦੇ ਕੋਲ ਤਾਂ ਇਹੋ ਗੱਲਾਂ ਹੀ ਓ।
ਹਾਏ ਹਾਏ, ਦਸ ਹਜ਼ਾਰ ਦਾ ਕੀ ਲਫੜਾ ਵਾ? ਕਦੇ ਦਾ ਤੁਸੀਂ ਘੋੜੀਆਂ ਗਾਉਂਦੇ ਦਸ ਹਜ਼ਾਰ ਦੀ।
ਉੱਦਾਂ ਦਸ ਹਜ਼ਾਰ ਦਾ ਕੀ ਲਫੜਾ ਵਾ, ਉਹ ਉਹ ਲੰਬੀਆਂ ਚੌੜੀਆਂ ਕਹਾਣੀਆਂ ਉਹੀ ਕੜੇ ਵਾਲੀਆਂ।
ਲੰਮੀਆਂ ਚੌੜੀਆਂ ਗੱਲਾਂ।
ਹੂੰ
ਧੀਏ ਮੈਂ ਤੈਨੂੰ ਦੱਸਦੀ ਗੱਲ, ਪੇਕੇ ਗਈ ਮੈਨੂੰ ਪਾਚਾ ਲਾ ਕੇ, ਮਾਤਾ ਮੈਂ ਪੈਸੇ ਲੈ ਕੇ ਆਈ ਨੀ ਪੰਜਾਹ ਹਜ਼ਾਰ ਮਾਂ ਕੋ ਕੜੇ ਦਾ।
ਹਾਂ ਅੱਛਾ
ਤੇ ਮਾਂ ਨੇ ਕਿਤੇ ਗਾੜੀਓ ਦਿੱਤੇ ਹੀ ਨਹੀਂ, ਤੇ ਵਧੋ ਵਧੀ ਦਸ ਹਜ਼ਾਰ ਉਹਦੇ ਕੋਲ ਲੈ ਆਈ ਆ। ਤੇ ਆਂਦੀ ਦਸ ਹਜ਼ਾਰ ਮੈਂ ਗਾੜੀ ਸੁਨਿਆਰੇ ਨੂੰ ਦੇ ਆਈ ਆ, ਅਸੀਂ ਲਵਾਈ ਦਾ ਦੇ ਆਖਣ ਵੀ ਲਵਾਈ
ਅੱਛਾ।
ਇੱਥੇ ਕਹਿੰਦੀ ਸੀ ਵੀ ਇਹ ਮੈਂ ਭਾਜੀ ਲੈ ਆਉਣਾ ਵਾ ਤੇ ਲਵਾਈ ਦੇ ਦਾਂਗੇ, ਤੇ ਮੈਨੂੰ ਕਹੇ
ਦੇਣੀ ਆ। ਹਾਂ,
ਅੱਛਾ,
ਜਾਂਦੇ ਆ ਵੀ ਲਵਾਈ ਜੋਗੇ ਪੈਸੇ ਹੈਗੇ ਉਹ ਲੈ ਆਈ ਆ, ਤੇ ਹੁਣ ਮੁੱਕਰ ਗਈ।
ਠੀਕ ਠੀਕ ਆ।
ਸਾਨੂੰ ਭਾਚਾ ਮਾਰ ਕੇ ਪੇਕੇ ਨਿਕਲ ਗਈ, ਪੈਸੇ ਲੈਣ ਚੱਲੀ ਆ।
ਚਲੋ ਕੋਈ ਗੱਲ ਨਹੀਂ ਭੈਣ, ਅੰਦਰ ਆ ਜਾ ਪੱਖੇ ਥੱਲੇ, ਮੈਂ ਚਾਹ ਪੀਣੀ।
ਚਲੋ ਮੇਰੀ ਗੱਲ ਸੁਣ, ਮੈਨੂੰ ਤੇ ਉਹ ਗੱਲ ਵਾ ਵੀ ਹਾਂ ਪੈਸਿਆਂ ਤੇ ਜਿਹੜੀ ਦਵਿੰਦਰ ਦਾ ਵਾ ਰੌਲਾ ਪਾਉਣ ਡੈ ਪੈਂਦੀ। ਗੋਰਿਆ ਕਿੱਥੇ ਆ?
ਗੋਰਾ ਉੱਥੇ ਝੋਨਾ ਲੱਗਣ ਡਿਆ ਵਾ, ਅੱਜ ਤੇ ਬੰਬੀ ਦੇ ਪਨੀਰੀ ਪਟਾਉਣ ਡਿਆ ਵਾ।
ਹਾਏ ਪਿਓ ਪੁੱਤ ਹੀ ਉੱਥੇ ਆ।
ਉੱਥੇ ਹੀ ਆ, ਅੱਜ ਹੀ ਗਿਆ ਵਾ ਨਾਲ, ਉਹ ਤੇ ਥੋੜਾ ਕੀਤਾ ਦਾ ਹੀ ਨਹੀਂ ਆਉਂਦਾ ਕੰਮ ਨੂੰ।
ਤੇ ਸੋਨੀਆ ਨੇ ਮੈਨੂੰ ਫੋਨ ਲਾਇਆ, ਬੜੀ ਖੁਸ਼ ਸੀ।
ਅੱਛਾ, ਮੈਨੂੰ ਵੀ ਆਇਆ ਸੀ ਸਵੇਰੇ।
ਹਾਂ ਤੇ ਫਿਰ
ਅੱਜ ਹੋ ਗਈ ਆ ਸੱਤ ਤਰੀਕ ਤੇ ਬਾਰਾਂ ਨੂੰ ਆ ਜਾਣਾ।
ਆਹੋ। ਅੱਛਾ, ਮੁੜ ਕੇ ਤਾਂ ਨਹੀਂ ਕੋਈ ਗੱਲ ਹੋਈ? ਮੇਰੇ ਕੋਲ ਤੇ ਆਇਆ ਨਹੀਂ ਗਿਆ, ਮੇਰਾ ਤੇ ਧਿਆਨ ਇਦਾਂ ਹੀ ਵਿੱਚ ਹੀ।
ਨਹੀਂ ਨਹੀਂ, ਮੁੜ ਕੇ ਨਹੀਂ ਕੋਈ ਵੀ ਗੱਲ ਹੋਈ। ਅਸਲ ਵਿੱਚ ਜਿਹੜਾ ਸੋਨੀਆ ਦੀ ਸਿਮ ਸੀ ਨਾ, ਉਹ ਇਹਨਾਂ ਨੇ ਆਪਣੇ ਫੋਨ 'ਚ ਹੀ ਪਾ ਲਈ ਆ, ਇਹਨਾਂ ਕੋਈ ਹੁੰਦੀ ਜ਼ਿਆਦਾਤਰ, ਤੇ ਲਾਉਂਦੇ ਰਹਿੰਦੇ ਆ ਨੰਬਰ, ਤੇ ਉਧਰੋਂ ਆਉਂਦਾ ਵਾ, ਬੋਲਦਾ ਕੋਈ ਨਹੀਂ ਆ।
ਹੂੰ। ਅੱਛਾ। ਹੂੰ।
ਜੇ ਇਹ ਲਾਉਂਦੇ ਆ ਤੇ ਬੰਦ ਆਉਂਦਾ ਵਾ। ਤੇ ਉਹੀ ਕਹਿਣ ਦੇ ਜਾਂਦੇ ਵੀ ਮੈਂ ਤੇ ਧਿਆਨ ਜਿਹਾ ਨਹੀਂ ਦਿੱਤਾ, ਵਾਹਵਾ ਦਿਨਾਂ ਬਾਅਦ ਨਾ ਕੱਲ ਫੇਰ ਮਿਸ ਕਾਲ ਹੋਈ ਇੱਕ, ਤੇ ਕੋਈ ਗੱਲ ਨਹੀਂ ਟਾਈਮ ਕੱਢ ਕੇ ਤੇ ਜਾਂਦੇ ਆ, ਕੋਈ ਗੱਲ ਸਿਮ ਤੋਂ ਪਤਾ ਲੱਗ ਜਾਂਦਾ ਕਿਹਦੀ ਸਿਮ ਕੀ ਹਿਸਾਬ ਕਿਤਾਬ ਆ।
ਅੱਛਾ। ਹੂੰ। ਏਦਾਂ ਨਹੀਂ ਨਾ ਚੰਗਾ ਫਿਰ।
ਉਹ ਜਿੱਦਾਂ ਮਰਜ਼ੀ ਵੀ ਆ, ਫਿਰ ਵੀ ਕਿਸੇ ਨਾ ਕਿਸੇ ਨੇ ਕੁੜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਤੇ ਕੀਤੀ ਆ ਨਾ, ਤੇ ਉਹ ਚੀਜ਼ ਦਾ ਪਤਾ ਤਾਂ ਹੋਣਾ ਚਾਹੀਦਾ ਨਾ।
ਉਹੋ ਹੀ ਆ ਨਾ। ਹਾਂ, ਪਤਾ ਤੇ ਹੋਣਾ ਚਾਹੀਦਾ।
ਅੱਜ ਤੇ ਗੱਲ ਫੋਨ ਦੀ ਹੀ, ਚਲੋ ਉਹਨੇ ਸਾਨੂੰ ਦੱਸ ਦਿੱਤੀ, ਕੋਈ ਗੱਲ ਨਹੀਂ, ਕੱਲ ਨੂੰ ਬਾਹਰ ਅੰਦਰ ਵੀ ਜਾਂਦੀ ਆ, ਸੌ ਗੱਲਾਂ ਹੁੰਦੀਆਂ ਵਾ ਹਨਾ, ਗੱਲ ਦੀ ਤਹਿ ਤੱਕ ਪਹੁੰਚਣਾ ਚਾਹੀਦਾ ਵਾ।
ਹਾਂ। ਹੂੰ, ਨਹੀਂ ਇਹ ਤੇ ਹੈ ਵਾ। ਹੂੰ, ਚਾਹੀਦਾ ਚਾਹੀਦਾ। ਮੈਨੂੰ ਤਾਂ
ਚੱਲ ਛੱਡ ਇਹਨਾਂ ਗੱਲਾਂ ਨੂੰ, ਮੈਨੂੰ ਤੇ ਇੰਨੀ ਬੜੀ ਖੁਸ਼ੀ ਹੋਈ ਵੀ ਕਾਸ਼ ਨੇ ਆਉਣਾ, ਢਾਈ ਤਿੰਨ ਸਾਲ ਹੋ ਗਏ ਆ, ਹੁਣ ਤੇ ਥੋੜਾ ਜਿਹਾ ਬਦਲ ਵੀ ਗਿਆ ਹੋਣਾ ਹਨਾ।
ਆਹੋ। ਹੂੰ। ਆਹੋ ਵੇ ਚਿਹਰਾ ਵੀ ਸੁੱਖ ਨਾਲ ਭਾਰਾ ਹੋਇਆ ਥੋੜਾ ਜਿਹਾ, ਉਹਦਾ ਵੀ ਜਵਾਨ ਲੱਗਦਾ ਵਾ।
ਹਾਂ ਹਾਂ, ਤੇ ਕੁੜੀ ਕਾੜੀ ਕੋਈ ਵੇਖੀ ਆ ਕਿ ਜਾਂ ਓਦਾਂ ਹੀ ਵਿਆਹ ਦੀਆਂ ਸਲਾਹਾਂ ਲਈ ਜਾਂਦੇ ਹੋ?
ਆਪੇ ਉਹਦੀ ਦਾਦੀ ਨੇ ਸਾਰਾ ਕੁਝ ਕਰ ਲੈਣਾ, ਮੈਨੂੰ ਕੋਈ ਟੈਨਸ਼ਨ ਨਹੀਂ ਆ।
ਇਹਦਾ ਮਤਲਬ ਫਿਰ ਤੁਹਾਡੀ ਅੱਖ 'ਚ ਹੋਣੀ ਆ ਕੋਈ ਨਾ ਕੋਈ ਜ਼ਰੂਰ।
ਆਹੋ ਵੇ ਤੈਨੂੰ ਪਤਾ ਹੀ ਆ ਦਾਦੀ ਉਹਦੀ ਬਥੇਰੀ ਹੁਸ਼ਿਆਰ ਵਾ। ਹੂੰ।
ਚਲੋ ਚੰਗੀ ਗੱਲ ਵਾ, ਨਹੁੰ ਵਾਲੀ ਬਣ ਜਾਣਾ ਹੁਣ ਤੂੰ, ਗੱਲ ਕਾਹਦੀ ਆ,
ਹਾਂ। ਆ ਆਹੋ ਤੇ ਜੇ ਮੈਂ ਬਣ ਜਾਣਾ ਤੁਸੀਂ ਵੀ ਤਾਂ ਨਾਲੇ ਹੀ ਹੋ ਮੇਰੇ, ਹਨਾ?
ਅਸੀਂ ਤੇ ਪਹਿਲਾਂ ਬਣਨਾ। ਹਾਂ
ਆਹੋ ਫਿਰ ਸੂਟ ਸਾਟ ਸਵਾ ਲਓ, ਸਵਾ ਕੇ ਤੇ ਰੱਖ ਛੱਡੋ।
ਸਵਾਵਾਂਗੇ।
ਆਹੋ ਤੈ ਉਦੋਂ ਹੀ ਖੋਲਿਓ ਜਦੋਂ ਬਸ।
ਠੀਕ ਆ, ਚਲੋ ਵੇਖ ਲਓ, ਵੇਂਦਿਆਂ ਵੇਂਦਿਆਂ ਇਹ ਵੀ ਟਾਈਮ ਆ ਜਾਂਦੇ ਝੱਟ।
ਆਹੋ। ਆਹੋ ਇਹ ਤੇ ਫਿਰ ਇਦਾਂ ਹੀ ਆ, ਪਰਮਾਤਮਾ ਲਿਆਵੇ ਤੇ ਫੇਰ ਹੀ ਆਉਂਦੇ ਆ।
ਹਮ ਹਾਂ,
ਹਾਂ, ਜਿੱਦਾਂ ਦਾ ਇਹਦਾ ਸੁਭਾਅ ਵਾ, ਘਰ 'ਚ ਤੇ ਮੋਰਚਾ ਲਾਉਂਦੀ ਹੋਣੀ ਇੱਕ ਵਾਰ ਫੇਰ ਦਿਹਾੜੀ 'ਚ।
ਤੇ ਕੋਈ ਲਾਉਣ ਵਾਲਾ ਚਾਹੀਦਾ ਗਾੜੀ, ਉਹ ਤੇ ਚੌਵੀ ਘੰਟੇ ਤਿਆਰ ਆ, ਚੌਵੀ ਘੰਟੇ ਸਰਵਿਸ। ਆਪ ਭਾਵੇਂ ਅਸੀਂ ਚੁੱਪ ਕਰ ਰਹਿ ਜਾਈਏ, ਉਹਦੇ ਵੱਲੋਂ ਕੋਈ ਘਾਟ ਨਹੀਂ ਆ।
ਦਸ ਦਸ ਹਜ਼ਾਰ ਦੀ ਕੀ ਗੱਲ ਹੁੰਦੀ ਸਮਝ ਨਹੀਂ ਮੈਨੂੰ, ਗੋਲ ਮੋਲ ਤੁਸੀਂ ਕਰਨਾ ਉਹ ਸਾਸੋ ਕਰ ਗਈਆਂ ਵਾਂ।
ਗੱਲ ਕੀ ਹੋਣੀ ਆ, ਕੜੇ ਵਾਲੇ ਪੈਸੇ ਮਾਂ ਨੇ ਕਿਤੇ ਕਿਹਾ ਸੀ ਨਾ ਵੀ ਮੈਂ ਥੋੜ੍ਹੇ ਥੋੜ੍ਹੇ ਕਰਕੇ ਦੇ ਦੂੰਗੀ।
ਹੂੰ
ਰੁਪਈਆ ਦਸ ਹਜ਼ਾਰ ਲਿਆਈ ਤੇ ਮੰਮੀ ਕਹਿਣ ਡਏ ਲਵਾਈ ਦੇਣੀ ਆ ਵੀ ਸਾਨੂੰ ਦੇ ਦੇ।
ਅੱਛਾ।
ਤੇ ਚਲਾਕ ਬੜੀ ਆਂਦੀ ਨਹੀਂ, ਦਸ ਦਸ ਕਰਕੇ ਇਹਨਾਂ ਨੂੰ ਪੈਸੇ ਵੀ ਦੇ ਦਾਂ ਤੇ ਕੜੇ ਦਾ ਮਿਹਣਾ ਆਂਦੀ ਫੇਰ ਮੇਰੇ ਸਿਰ ਤੇ ਰਹਿਣਾ ਵਾ। ਮੈਂ ਇਹ ਸੁਨਿਆਰੇ ਨੂੰ ਜਮ੍ਹਾਂ ਕਰਾਈ ਆਉਂਦਿਆਂ। ਉਹ ਗੱਲ ਤੋਂ ਖਿਜਣ ਡਏ ਸੀ। ਇਹਨਾਂ ਨੂੰ ਕਿਤੇ ਕਹਿ ਗਈ ਵੀ ਚੱਲੀ ਆ ਲੈਣ ਤੇ ਲਵਾਈਆਂ ਦੇ ਲਿਓ ਝੋਨੇ ਦੀਆਂ, ਤੇ ਵੀਰ ਤੇਰਾ ਬੰਦੇ ਪੈਲੀ 'ਚ ਹੀ ਖਲਿਆਰ ਆਇਆ ਵੀ ਪੈਸੇ ਲਿਆ ਕੇ ਆਉਣਾ।
ਅੱਛਾ, ਆਹ ਗੱਲ ਹੀ।
ਆਈ ਆਈ ਉਹਦੀਆਂ ਗੱਲਾਂ ਬਾਤਾਂ।
ਇੱਥੇ ਇੰਨਾ ਤਾਂ ਬੱਦਲ ਵਾਂਗੂ ਚੜਦੀ ਆ ਤੇ ਉਹਦੇ ਰੰਗਾਂ 'ਚ ਗੂੜ ਦਵੇ ਮਾਂ ਤੇ ਜਾ ਕੇ ਜਿਹਨੇ ਕੜਾ ਖਾ ਲਿਆ।
ਭੈਣ ਛੱਡ ਦੇ ਗੱਲਾਂ, ਇਹਨਾਂ ਦਾ ਕਿਸੇ ਦਾ ਦਬਾਅ ਨਹੀਂ, ਦੋਵੇਂ ਇੱਕੋ ਜਿਹੀਆਂ ਹੀ।
ਆਲੂ ਚਾਹ।
ਆ ਜਾ, ਬਹਿ ਜਾ।
ਆਜਾ ਬਹਿ ਜਾ।
ਮੈਂ ਲੈ ਆਵਾਂ ਚਾਹ, ਲੈ ਆਵਾਂ।
ਲੈ ਸੁਣ ਲੈਂਦੀ ਤੇ ਉਹਨੇ ਗੱਲ ਪੈ ਜਾਣਾ ਸੀ।
ਨਹੀਂ ਪੈਂਦੀ ਗੱਲ ਇਹਨੂੰ, ਮੈਂ ਕਹਿੰਦੀ ਵੀ ਸੁਭਾਅ ਆਪਣਾ ਬਦਲ ਥੋੜਾ ਜਿਹਾ।
ਛੱਡ ਦੇ ਭੈਣ। ਆਹੋ ਤੇ
ਹੁਣ ਕੱਲ ਨੂੰ ਤੁਸੀਂ
ਹਾਂ, ਮੈਂ ਉਹ ਖਾਣ ਕੋ ਮੰਗਾ ਲੈਂਦੇ ਮੈਂ ਤੂੰ ਭਾਜੀ।
ਕੋਈ ਗੱਲ ਨਹੀਂ, ਆਪੇ ਲੈ ਆਉਣਾ ਵੀਰ ਤੇਰੇ ਨੇ। ਚਾਹ ਪੀਓ ਘੁੱਟ ਘੁੱਟ।
ਅੱਛਾ,
ਹਾਂ।
ਵਿਆਹ ਦੀਆਂ ਫਿਰ ਤਿਆਰੀਆਂ ਸੱਚੀ?
ਤਾਈਓ ਤਾਂ ਕਹਿਣ ਡਈ ਸੂਟ ਸਵਾਲਾ ਵਧੀਆ ਜਿਹਾ।
ਹੂੰ, ਸਵਾਵਾਂਗੇ ਕਿ ਮਾਮੀਆਂ ਵਾਂ।
ਆਹੋ ਤੇ ਚਾਹੀਦਾ।
ਆਹੋ,
ਜਾਗੋ ਵੀ ਕੱਢਾਂਗੇ।
ਇੱਕ ਸੂਟ ਦਾ ਨਹੀਂ ਫਿਰ ਸਰਨਾ, ਦਸ ਸੂਟ ਤੇ ਚਾਹੀਦੇ ਤੁਹਾਨੂੰ ਇੱਕ ਇੱਕ ਜਾਣੀ ਨੂੰ।
ਹਾਂ, ਨਹੀਂ ਨਹੀਂ, ਹਾਂ ਇੱਕ ਹੱਥ ਥੱਲੇ ਲੱਗਣਾ ਵਾ।
ਹੂੰ
ਦੋਤੇ ਦਾ ਵਿਆਹ, ਦੋਤੇ ਨੇ ਤੇ ਵਿਆਹ ਕਰਾ ਕੇ ਘਰ ਬਹਿ ਜਾਣਾ ਤੇ ਨਹੁੰ ਆ ਜਾਣੀ ਤੇ ਅਸੀਂ ਆਪਣਾ ਝੁੱਗਾ ਚੌੜ ਕਰ ਲਈਏ।
ਹੂੰ ਬੱਲੇ ਨਹੀਂ ਸਿਆਣੀਆਂ ਕਿਤੇ।
ਦੋ ਕੁ ਸੂਟ ਬੜੇ ਆ।
ਘਰ ਨਾ ਸੁੰਨਾ ਸੁੰਨਾ ਲੱਗਦਾ, ਸੋਹਣੀਆਂ ਹੈ ਨਹੀਂ ਆ,
ਲੈ
ਸੋਨੀਆ ਤੋਂ ਬਿਨਾਂ ਤੇ ਰੌਣਕ ਹੀ ਘਟੀ ਆ।
ਰੌਣਕ ਘਟੀ ਏ।
ਹਾਏ ਹਾਏ, ਤੇ ਅਸੀਂ ਵੀ ਤਾਂ ਕਿਸੇ ਦੀਆਂ ਧੀਆਂ ਵਾਂ, ਸਾਡੇ ਵੱਲ ਵੇਖ ਲਓ, ਸਾਡੇ ਨਾਲ ਕੋਈ ਰੌਣਕ ਨਹੀਂ ਆ। ਉਹ ਫਿਰ ਸੱਚੀ ਮੱਕਾ ਨੇ ਕਿਹਾ ਹੀ ਆ, ਘਰ ਨਹੀਂ ਹੁੰਦੇ ਧੀਆਂ ਦੇ, ਬਗਾਨੀਆਂ ਤੇ ਬਗਾਨੀਆਂ ਹੀ
ਉਹ ਧੀਆਂ ਹੀ ਅਸੀਂ ਵੀ, ਪਰ ਅਸੀਂ ਹੁਣ ਮਾਵਾਂ ਬਣ ਗਈਆਂ ਵਾਂ।
ਆ। ਤੇ ਵੇਖ ਭੈਣ, ਵੇਖ ਲਾ, ਕਹਿਣ ਨੂੰ ਜੀਤ ਨਹੀਂ ਕਰਦਾ।
ਵੇਖਾ ਹਾਂ ਕਿਤੇ। ਹੂੰ
ਵੇ ਹੁਣ ਤੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਤੇ ਕਿੰਨਾ ਟਾਈਮ ਹੋ ਗਿਆ, ਤੇ ਨਾ ਤੇਰੀ ਕਿਤੇ ਸੱਸ ਨੇ ਮਿਹਣਾ ਮਾਰਿਆ, ਨਾ ਤੈਨੂੰ ਕਿਤੇ ਪੁੱਛਿਆ ਆ ਕੀ ਨਗੂਣਾ ਕੜਾ। ਜੇ ਕਿਤੇ ਮੇਰੀ ਮਾਂ ਨੇ ਗਰਜ ਪੂਰੀ ਕਰ ਲਈ, ਇਹਨਾਂ ਸਾਰੇ ਟੱਬਰ ਨੇ ਮਿਹਣੇ ਮਾਰ ਮਾਰ ਮਿਹਣੇ ਮਾਰ ਮੇਰੇ ਮੇਰਾ ਜੀਣਾ ਹਰਾਮ ਕਰਤਾ ਹੈ। ਕੁੜੀ ਮੈਂ ਇੰਨੇ ਜੋਗੀ ਵੀ ਨਹੀਂ। ਤੇ ਹੁਣ ਪਤਾ ਕੀ ਕਹਿੰਦੇ ਸਵੇਰੇ, ਲਿਆ ਦਸ ਹਜ਼ਾਰ ਰੁਪਈਆ ਲਵਾਈਆਂ ਦੇਣੀਆਂ। ਮੈਂ ਠੇਕਾ ਲਿਆ ਲਵਾਈਆਂ ਦਾ? ਮੈਂ ਤੇ ਹੁਣ ਮਾਂ ਆਪਣੀ ਨੂੰ ਆਖਿਆ ਵੀ ਚੱਲ ਕੁਤੜੀਏ, ਜੇ ਤੂੰ ਵਰਤ ਲਿਆ ਤੇ ਮੈਨੂੰ ਦਸ ਦਸ ਕਰ, ਤੇ ਮੈਂ ਤੇ ਸੁਨਿਆਰੇ ਕੋ ਜਮਾ ਕਰਾਈ ਆ। ਹੁਣ ਮੈਂ ਉਹ ਕੜਾ ਬਣਾ ਕੇ ਇਹਨਾਂ ਦੇ ਹੱਥ ਤੇ ਰੱਖਣਾ, ਇਹ ਜਾਣਨ ਤੇ ਤੂੰ ਜਾਣ। ਕੜਾ ਮੈਂ ਰੱਖ ਦੇਣਾ ਤੁਹਾਡੇ ਹੱਥ ਤੇ, ਤੇ ਕੱਲ ਨੂੰ ਇਹ ਨਾ ਭੈਣ ਬਾਂਹ ਮਾਰ ਕੇ ਆਖੀ ਵੀ ਕੱਲ ਨੂੰ ਮੈਂ ਪਾਇਆ ਵਾ ਤੇ ਮੇਰੇ ਧੀਆਂ ਪੁੱਤਾਂ ਦੇ ਵਿਆਹ ਤੇ ਗੱਜ ਵੱਜ ਕੇ ਕਰੋ। ਅਸੀਂ ਤੇ ਭੈਣੇ ਇੰਨੇ ਜੋਗੇ ਹੈ ਨਹੀਂ ਓ, ਮਹਾ ਡੰਗੋ ਡੰਗ ਰੋਟੀ ਪਾਣੀ ਦਾ ਸਰਨ ਡਿਆ। ਜਦੋਂ ਆਂਦੇ ਇਹਦੇ ਨਿਆਣੇ ਜਵਾਨ ਹੋ ਜਾਣਾ ਤੇ ਫਿਰ ਆਪੋ ਆਪਣੇ ਦੰਦਾਲ ਸੁੱਕੀ ਜਾਂਦੇ ਆ। ਆਵਾਂਗੇ, ਚਲੋ ਸੋਹਣਾ ਬੜਾ ਲੀੜਾ ਕੱਪੜਾ ਬਣਾਵਾਂਗੇ ਜਿਹੜਾ ਬਣਦਾ ਵਾ। ਤੇ ਆਹ ਟੂੰਬ ਗਹਿਣਾ ਤੇ ਅੱਜ ਕੱਲ ਤੈਨੂੰ ਪਤਾ ਕਿਤੇ ਹੱਥ ਨਹੀਂ ਲੱਗਣ ਡਿਆ।
ਬਸ ਹੋ ਗਿਆ, ਹੋ ਗਿਆ ਕਿ ਹੋਰ ਕਰਨੀ ਆ ਜੇ?
ਹਾਂ, ਨਹੀਂ ਜੋ ਹੋਇਆ ਮੈਂ ਤੇ ਕਰਤੀ ਆ, ਤੁਸੀਂ ਵੇਖ ਲਓ ਹੁਣ ਜੋ ਕਰਨਾ।
ਫਿਰ ਮੈਂ ਕੋਈ ਨਹੀਂ ਭਾਜੀ ਜਿਹੜੀ ਉਹ ਫਿਰ ਮੈਂ ਹਾਲ ਲਾਗੇ ਗਵਾਂਢੀਆਂ ਦੂਜਿਆਂ ਨੂੰ ਦੇ ਜਾਊਂਗੀ, ਆਪੇ ਆ ਜਾਣਗੇ ਬਣ ਤਣ ਕੇ। ਮੈਨੂੰ ਤੇ ਚਾਹੀਦੀ ਟੂ ਮਸੱਲਾ, ਮੇਰੇ ਤੇ ਉੱਥੇ ਆਉਣਾ ਬਣ ਤਣ ਕੇ।
ਉਹ ਭੈਣ, ਗੱਲ ਟੂਮ ਸਲੇ ਦੀ ਨਹੀਂ ਆ। ਹਰ ਇੱਕ ਨੂੰ ਪਤਾ ਹੁੰਦਾ ਵੀ ਧੀਆਂ ਵਾ ਤੇ ਨਾਨਕੇ ਬਣ ਕੇ ਜਾਂਦੇ ਆ, ਬਣ ਦਣ ਕੇ ਜਾਣਾ ਵੀ ਸੀ। ਪਰ ਇਹਨਾਂ ਇਹਨਾਂ ਤੇ ਮੇਰੀ ਮਾਂ ਦੀ ਬੇਇੱਜ਼ਤੀ ਕਰਨ ਵਾਲੀ ਕੋਈ ਕਸਰ ਛੱਡੀ ਨਹੀਂ। ਜੇ ਗਰੀਬਣੀ ਕੋ ਵਰਤਿਆ ਹੀ ਗਿਆ, ਐਦਾਂ ਥੋੜੀ ਭੈਣ ਭਰਾ ਕਰਦੇ ਆ ਹੈ। ਤੇ ਫਿਰ ਹੁਣ ਮੈਂ ਕਿੱਥੋਂ ਕਰਾਂ? ਮੇਰੇ ਕੋ ਕੋ ਹੈ ਨਹੀਂ ਆ।
ਬੇਇੱਜ਼ਤੀ ਕਿਹਨੇ ਕਰਾਈ? ਤੂੰ। ਕੜਾ ਕਿਹਨੇ ਚੋਰੀ ਦਿੱਤਾ? ਤੂੰ। ਘਰ ਚੋਂ ਚੋਰੀਆਂ ਦੇ ਕੰਮ ਜਿਹੜੀ ਤੂੰ ਕਰਦੀ ਰਹੀ, ਤੇ ਹੁਣ ਫਿਰ ਉਹ ਕੀ ਉੱਥੇ ਹੋ ਸਕਦਾ ਸੀ?
ਗੱਲ ਵਰਤਨ ਤੋਂ ਨਹੀਂ ਉਹਨਾਂ ਨੂੰ ਕਿਹਾ ਕਿਸੇ ਨੇ ਵੀ ਉਹਨਾਂ ਵਰਤਿਆ ਕਿਉਂ।
ਹਾਂ।
ਭੈਣ, ਗੱਲ ਇਹ ਆ ਵੀ ਅਸੀਂ ਸ਼ਦਾਈਆਂ ਵਾਂਗੂ ਇੱਥੇ ਲੱਭਦੇ ਰਹੇ, ਘਰ ਦੇ ਵਿੱਚ ਚੋਰ ਬਣਦੇ ਰਹੇ ਇੱਕ ਦੂਜੇ ਨੂੰ।
ਨਹੀਂ, ਤੁਸੀਂ ਕੋ ਲੱਭਦੇ ਰਹੇ, ਮੇਰੀ ਚੀਜ਼ ਮੈਂ ਰੱਖ ਲਾਂ, ਢੱਕ ਲਾਂ, ਖਵਾ ਲਾਂ, ਖਾ ਲਾਂ, ਤੇ ਇਹਨਾਂ ਨੂੰ ਕਾਹਦੀ ਬਿਪਤਾ ਪਈ ਰਹੀ?
ਤੇ ਫੇਰ ਰੌਲੀ ਕਪਾਉਣੀ ਆ, ਰੌਲੀ ਕਪਾਉਣੀ ਆ ਵੀ ਮੇਰਾ ਘਰ ਸੀ ਵਟਾਇਆ ਗਿਆ।
ਹਾਂ, ਤੇ ਫਿਰ ਹੁਣ ਮਾਂ ਦਾ ਤੇ ਪੜਦਾ ਧੀਆਂ ਨੂੰ ਢੱਕਣਾ ਹੀ ਪੈਂਦਾ ਵਾ ਜੇ।
ਐਦਾਂ ਢੱਕਣਾ ਸੀ?
ਹਾਂ,
ਸਿੱਧੀ ਸਿੱਧੀ ਘਰ ਤੈਨੂੰ ਗੱਲ ਦੱਸਦੀ ਵੀ ਏਦਾਂ ਮੈਂ ਮੰਮੀ ਨੂੰ ਦਿੱਤਾ ਸੀ ਗਿਆ ਵਾ ਵਰਤਿਆ, ਤੇ ਕੋਈ ਗੱਲ ਵੀ ਨਹੀਂ ਹੋਣੀ।
ਲੈ ਸਿੱਧੀ ਭੈਣੇ, ਸਿੱਧੀ ਸਿੱਧੀ ਦੱਸਦੀ, ਤੁਸੀਂ ਤੇ ਅਜੇ ਤੱਕ ਨਹੀਂ ਕਿਤੇ ਤਣ ਪੱਤਣ ਲੱਗਣ ਦੇਣ ਡੇ।
ਉਹ ਜਾ ਦਵਿੰਦਰ, ਗਲਤੀ ਕਦੀ ਭੈਣ ਨੇ ਆਪਣੀ ਨੇ ਮੰਨਣਾ ਕਦੀ ਨਹੀਂ।
ਪਿੰਦਰ, ਮੇਰੀ ਗੱਲ ਸੁਣ, ਚੁੱਪ ਕਰ ਹੁਣ, ਤੂੰ ਬੋਲੀ ਨਾ ਜ਼ਿਆਦਾ। ਗੱਲ ਸੁਣ ਇੱਧਰ ਵੇਖ, ਜੇ ਜੇ ਹੁਣ ਏਦਾਂ ਸਾਂਝੇ ਘਰੋਂ ਚ ਚੀਜ਼ਾਂ ਗੈਪ ਹੋ ਜਾਣ, ਖਾ ਲੈਣ ਪੀ ਲੈਣ, ਤੇ ਫਿਰ ਉੱਥੇ ਗਾੜੀ ਦਾ ਤੁਹਾਡਾ ਕੌਣ ਸੋਚੂਗਾ?
ਬਣਾ ਦੇਣੀ ਮੇਰੀ ਮਾਂ ਨੇ, ਦੇਈ ਜਾਂਦੀ ਮੈਨੂੰ ਦੱਸਦਾ ਹਰ ਮਹੀਨੇ, ਕਮੇਟੀ ਵੀ ਪਾਈ, ਉਹ ਵੀ ਮਿਲ ਜਾਣੀ ਆ, ਤੇ ਮੈਂ ਲਿਆ ਕੇ ਇਹਨਾਂ ਦੇ ਹੱਥ ਤੇ ਰੱਖ ਦੇਣਾ ਵਾ।
ਹੈ
ਤੇ ਕੱਲ ਨੂੰ ਤੇ ਕੱਲ ਨੂੰ ਮੈਨੂੰ ਨਾ ਕੋਈ ਕਵੇ ਵੀ ਵਿਆਹ ਦੇ ਬਣ ਫੱਬ ਕੇ ਆ ਆ ਪਾ ਆ, ਮੇਰੇ ਨੀ
ਉਹ ਤਾਂ ਨਹੀਂ ਮਾੜੀ, ਪਰ ਤੂੰ ਉਹਨੂੰ ਮਾੜੀ ਕਰਾਤਾ।
ਐਦਾਂ ਨਹੀਂ ਕਹੀਦਾ ਹੋਈਦਾ।
ਹਿੰਮਤ ਹੈਗੀ। ਹਾਂ, ਆਈ।
ਘਰ ਆਈ ਆ ਉਦੋਂ ਵਿਚਾਰੀ ਸਲਾਹ ਕਰਕੇ ਨੇ ਵਿਆਹ ਕਰਤਾ ਵਾ।
ਹਾਂ, ਮਾ ਮਾਮੀਆਂ ਨੂੰ ਕਿੱਦਾਂ ਸਾਪਾ ਪਾਉਣੀ ਆ ਕਿ ਚੱਲ ਫਿਰ ਕੋਈ ਨਹੀਂ, ਰਹਿਣ ਦਾਂਗੇ, ਨਹੀਂ ਰਹਿਣ ਦਾਂਗੇ।
ਨਹੀਂ, ਤੂੰ ਵੱਡੀ ਆ ਵੇ, ਤੂੰ ਵੱਡੀ ਨੂੰ ਪਵਾ ਦੀ, ਮੈਂ ਛਾਪਾਂ ਛੂਪਾਂ ਦੀ ਸ਼ੌਕੀਨ ਨਹੀਂ ਆ। ਗਹਿਣਾ ਮੇਰਾ ਸੁੱਖ ਨਾਲ ਬਥੇਰਾ ਮੇਰੇ ਮਾਪਿਆਂ ਨੇ ਪਿਆ, ਹਜੇ ਤੱਕ ਪਿਆ ਵਾ।
ਇਹੋ ਤੇਰੀ ਲੁਤਰੀ ਜਿਹੜੀ ਨਾ, ਆਹ ਜਿਹੜੀ ਤੇਰੀ ਲੁਤਰੀ ਇੰਨੀ ਚੱਲਦੀ ਆ, ਜਿਹੜੀ ਘੱਟ ਚਲਾਵੇ ਨਾ ਤੇ ਸਭ ਕੁਝ ਜਿਹੜਾ ਸਹੀ ਹੋਵੇ।
ਆਹੋ, ਤੇ ਮਿਲਣੀ ਵੀ ਵੱਡੇ ਮਾਮੇ ਦੀ ਕਰਾਉਣੀ ਹੋਣੀ, ਨਿੱਕੇ ਨੂੰ ਕੌਣ ਪੁੱਛਦਾ? ਨਿੱਕਾ ਤੇ ਕਮਲਾ ਅੰਤਰਾ ਸਾਰਾ ਦਿਨ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਵਾ।
ਨੀ ਦੋਵਾਂ ਦੀ ਕਰਾਉਣੀ ਨੀ, ਇਹਨੂੰ ਬਦਾਮ ਦਿੰਦੇ ਘੋਟ ਘੋਟ ਕੇ।
ਇਹ ਪਿੱਛੇ ਬਦਾਮ ਬਥੇਰੇ ਖਾ ਕੇ ਆਈ ਆ।
ਹਾਂ, ਖਾ ਕੇ ਆਈ ਬਥੇਰੇ।
ਚੱਲ ਐਵੇਂ ਨਾ ਕਰੀ ਜਾ ਹੁਣ, ਘਰ ਆਏ ਦਾ ਮੂਡ ਨਹੀਂ ਖਰਾਬ ਕਰੀਦਾ।
ਹੁਣ ਦੱਸ, ਨਹੀਂ ਹੁਣ ਸਾਪ ਪਾਉਣੀ ਕਿ ਨਹੀਂ ਪਾਉਣੀ, ਦੱਸ ਦੇ ਮਾਮੀਆਂ ਨੂੰ। ਮੈਂ ਤਾਂ
ਚੱਲ ਵੇ, ਮਰਜ਼ੀ ਤੁਹਾਡੀ, ਪਵਾਉਣੀ ਹੋ ਤੇ ਪਵਾ ਦਿਓ।
ਤੇ ਫਿਰ ਤੁਹਾਨੂੰ ਵੀ ਬਣ ਕੇ ਆਉਣਾ ਪੈਣਾ।